ਸੋਰਠ ਮਹੱਲਾ ਪਹਿਲਾ। ਚੌਥ ਕੇ ਮਾਏ ਬਾਪ ਕੋ ਬੇਟਾ ਨੀਕਾ।
ਬਾਬਾ ਜੀ ਨੂੰ ਕਹਿੰਦੇ ਪੱਖੀ ਚੰਗੀ ਆ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਸੋਰਠ ਦੇ ਦੋ ਸ਼ਬਦ ਪਿੱਛੇ ਉਚਾਰਨ ਕੀਤੇ ਹੈ। ਇੱਕ ਨਾਨਕ ਸਿੱਖ ਦੇ ਪ੍ਰਥਾਂ, ਦੂਜਾ ਪਿਤਾ ਜੀ ਦੇ ਪ੍ਰਥਾਂ ਹੈ। ਚਾਰ ਪ੍ਰਕਾਰ ਦਾ ਖੇਤੀ ਦਾ ਪ੍ਰਕਰਨ ਕਿਹਾ ਹੈ। ਪਹਿਲਾਂ ਖੇਤੀ ਕਰਨੀ, ਦੂਜਾ ਦੁਕਾਨ ਕਰਨੀ, ਤੀਜੀ ਸਦਾਗਰੀ ਕਰਨੀ ਅਤੇ ਚੌਥਾ ਚਾਕਰੀ ਕਰਨੀ। ਚੌਹਾਂ ਦਾ ਉਪਦੇਸ਼ ਮਹਾਰਾਜ ਨੇ ਬਖਸ਼ਿਆ ਹੈ। ਹੁਣ ਚੌਂ ਚੌਂ ਤੁਕਾਂ ਵਾਲੇ ਸ਼ਬਦ ਹਜ਼ੂਰ ਅੱਗੇ ਆਰੰਭ ਕਰਦੇ ਹਨ। ਇਹ ਚੌਥ ਸ਼ਬਦ ਦੇ ਅੰਦਰ ਮਹਾਰਾਜ ਸਾਹਿਬ ਜੀ ਵਿਰਾਗਮਈ ਪ੍ਰਕਰਨ ਆਰੰਭ ਕਰਦੇ ਹਨ। ਬਿਨਾਂ ਗੁਰੂ ਸਾਹਿਬ ਤੋਂ ਧਰਮ ਦੀ ਨਿਵਰਤੀ ਨਹੀਂ ਹੁੰਦੀ। ਜੀਵ ਰਾਤ ਦਿਨ ਵਿਕਾਰਾਂ ਵਿੱਚ ਲੱਗੇ ਰਹਿੰਦੇ ਹਨ। ਇਸ ਪ੍ਰਕਾਰ ਦਾ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ।
ਮਾਏ ਬਾਪ ਕੋ ਬੇਟਾ ਨੀਕਾ।
ਕਹਿੰਦੇ ਹਨ, ਵੇਖੋ ਸੰਸਾਰ ਦੇ ਅੰਦਰ ਮਨ ਮਾਨਿਆ ਨਾਮ ਸਿਖਾਈ, ਪਾਏ ਪਰੋਂ ਗੁਰ ਕੇ ਬਲਿਹਾਰੇ ਜਨ ਸਾਚੀ ਬੂਝ ਬੁਝਾਈ। ਸਿੱਖਿਆ ਸਤਿਗੁਰਾਂ ਦਿੱਤੀ ਹੈ। ਇਹ ਮਹਾਰਾਜ ਸਾਹਿਬ ਰਾਗਮਈ ਪ੍ਰਕਰਨ ਕਹਿੰਦੇ ਹੋਏ ਫਰਮਾਉਂਦੇ ਹਨ।
ਮਾਏ ਬਾਪ ਕੋ ਬੇਟਾ ਨੀਕਾ।
ਸਾਹਿਬ ਕਹਿੰਦੇ ਆ ਮਾਂ ਨੂੰ ਤੇ ਬਾਪੂ ਨੂੰ ਜੇ ਬੇਟਾ ਲਾਇਕ ਹੋਵੇ, ਕਿਉਂਕਿ ਹੋਵੇ ਸਰਵਣ ਬਿਰਲਾ ਕੋਈ, ਸਰਵਣ ਵਰਗਾ ਅੰਧਲੇ ਤੇ ਅੰਧਲੀ ਮਾਂ ਨੂੰ ਬਹਿੰਗੀ ਤੇ ਚੱਕੀ ਫਿਰਦਾ ਰਿਹਾ, ਸੇਵਾ ਕਰਦਾ ਰਿਹਾ, ਇਹੋ ਜਿਹਾ ਪੁੱਤਰ ਕੋਈ ਭਾਗਾਂ ਵਾਲਾ ਹੀ ਹੁੰਦਾ ਹੈ। ਜਿਹੜਾ ਨੇਕ ਹੋਵੇ ਉਹ ਚੰਗਾ ਲੱਗਦਾ ਮਾਂ ਨੂੰ ਤੇ ਬਾਪੂ ਨੂੰ, ਜਿਹਦੇ 'ਚ ਗੁਣ ਹੋਣ। ਜਿਹੜਾ ਸਾਰੀ ਘਰ ਦੀ ਜਾਇਦਾਦ ਫੂਕ ਦੇਵੇ ਸ਼ਰਾਬਾਂ 'ਚ ਤੇ ਜਲਸਿਆਂ ਵਿੱਚ ਹੀ ਤੇ ਬਰਫੈਲੀਆਂ 'ਚ ਹੀ ਗੁਆ ਦੇਵੇ, ਉਹ ਨਲਾਇਕ ਹੁੰਦਾ ਹੈ। ਸੋ ਇਸ ਕਰਕੇ ਮਾਂ ਬਾਪ ਦੇ ਤਾਂ ਹੀ ਬੇਟਾ ਚੰਗੇ ਸੁਭਾਅ ਵਾਲਾ ਹੋਵੇ, ਸੇਵਾ ਕਰਨ ਵਾਲਾ ਹੋਵੇ, ਉਹ ਅੱਛਾ ਲੱਗਦਾ ਹੈ।
ਸਸੁਰੈ ਚਤੁਰ ਜਵਾਈ।
ਸਹੁਰੇ ਦੇ ਤਾਂ ਹੀ ਜਵਾਈ ਜਿਹੜਾ ਚਤੁਰ ਹੋਵੇ ਵਿਹਾਰ ਕਰਨ ਨੂੰ, ਉਹ ਜਵਾਈ ਚੰਗਾ ਲੱਗਦਾ ਹੈ। ਜਿਹੜਾ ਘਰਵਾਰ ਨੂੰ ਸਾਂਭੇ ਹੀ ਨਾ, ਲੁਟਾ ਦੇਵੇ, ਉਹ ਸਹੁਰਾ ਵੀ ਉਸ ਤੇ ਪ੍ਰਸੰਨ ਨਹੀਂ ਹੁੰਦਾ ਹੈ।
ਬਾਲ ਕੰਨਿਆ ਕਉ ਬਾਪ ਪਿਆਰਾ।
ਜਿਹੜੇ ਬਾਲਕ ਹਨ ਬੱਚੇ ਤੇ ਕੰਨਿਆ ਲੜਕੀਆਂ ਹਨ, ਜਿਨ੍ਹਾਂ ਦੀ ਮਾਂ ਮਰ ਗਈ ਹੋਵੇ, ਉਹ ਬਾਪੂ ਨਾਲ ਹੀ ਪਿਆਰ ਕਰਦੇ ਹੈ। ਉਹਨਾਂ ਨੂੰ ਬਾਪੂ ਹੀ ਬਾਲ ਬਾਲਕਿਆਂ ਨੂੰ ਤੇ ਕੰਨਿਆ ਲੜਕੀਆਂ ਨੂੰ ਆਪਦਾ ਬਾਪੂ ਹੀ ਪਿਆਰਾ ਹੁੰਦਾ ਹੈ।
ਭਾਈ ਕਉ ਅਤ ਭਾਈ।
ਜਿਨ੍ਹਾਂ ਦੇ ਮਾਪੇ ਮਰ ਜਾਣ, ਭਰਾ ਹੀ ਰਹਿ ਜਾਣ, ਉਹ ਛੋਟੇ ਭਾਈਆਂ ਨੂੰ ਵੱਡੇ ਭਾਈ ਅਤਿਅੰਤ ਪਿਆਰੇ ਹੁੰਦੇ ਹਨ। ਜਿਸ ਪ੍ਰਕਾਰ
ਹੁਕਮ ਭਇਆ ਬਾਹਰ ਘਰ ਛੋਡਿਆ।
ਜਦੋਂ ਪਰਮੇਸ਼ਰ ਦਾ ਹੁਕਮ ਹੁੰਦਾ ਹੈ, ਸਰੀਰ ਦਾ ਅੰਤ ਹੋ ਜਾਂਦਾ ਹੈ, ਉਸ ਵੇਲੇ ਭਾਵੇਂ ਮੋਹ ਕਿੰਨਾ ਹੈ ਭਰਾਵਾਂ ਦਾ ਵੀ ਅਤੇ ਮਾਂ ਪਿਓ ਦਾ ਵੀ, ਜਵਾਈਆਂ ਨਾਲ ਸਹੁਰਿਆਂ ਦਾ ਵੀ, ਪਰ ਹਜ਼ੂਰ ਕਹਿੰਦੇ ਜਦੋਂ ਹੁਕਮ ਹੁੰਦਾ ਹੈ ਨਾ ਸੰਸਾਰ ਤੋਂ ਕੂਚ ਕਰਨ ਦਾ, ਉਦੋਂ ਸਰੀਰ ਮੁਰਦਾ ਹੋ ਜਾਂਦਾ ਹੈ। ਉਦੋਂ ਘਰ ਤੋਂ ਬਾਹਰ ਛੱਡਿਆ ਆਉਂਦੇ, ਕੋਈ ਕਬਰਾਂ 'ਚ ਪਾਏ ਆਉਂਦੇ ਹੈ, ਕੋਈ ਸਿਵਿਆਂ 'ਚ ਪਾ ਕੇ ਸਾੜੇ ਆਉਂਦੇ ਹੈ, ਬਾਹਰ ਘਰ ਤੋਂ ਉਜਾੜ 'ਚ ਸਿੱਟੇ ਆਉਂਦੇ ਹਨ, ਛੱਡੇ ਆਉਂਦੇ ਹੈ।
ਛਿਨ ਮਹਿ ਭਈ ਪਰਾਈ।
ਇੱਕ ਛਿਨ ਵਿੱਚ ਉਹ ਜਿਹੜੀ ਦੇਹ ਆ ਬੇਗਾਨੀ ਹੋ ਜਾਂਦੀ ਹੈ, ਕਿਸੇ ਦਾ ਮੋਹ ਨਹੀਂ ਰਹਿ ਜਾਂਦਾ। ਕਹਿੰਦੇ ਜਿਹੜਾ ਜਿਉਂਦਾ ਜੀਵ ਸੀ ਉਹਦੇ ਨਾਲ ਮੋਹ ਸੀ, ਇਹ ਲੋਥ ਨਾਲ ਸਾਡਾ ਕੀ ਮੋਹ ਹੈ। ਇੱਕ ਛਿਨ 'ਚ ਹੀ ਬੇਗਾਨੀ ਹੋ ਜਾਂਦੀ ਦੇਹ।
ਨਾਮ ਦਾਨ ਇਸਨਾਨ,
ਜਾਇਦਾਦ ਆਦਿਕ ਵੀ ਜੋ ਘਰ ਬਾਰ ਉਹ ਵੀ ਸਭ ਪਰਾਈ ਚੀਜ਼ ਹੋ ਜਾਂਦੀ ਹੈ, ਪਦਾਰਥ।
ਨਾਮ ਦਾਨ ਇਸਨਾਨ ਨਾ ਮਨ ਮੁਖ।
ਦੇਖ ਲਓ ਮਨਮੁਖ ਜੀਵ ਐਵੇਂ ਉਮਰ ਗੁਜ਼ਾਰੀ ਜਾਂਦੇ ਹੈ, ਨਾ ਆਪਣੀ ਉਮਰ 'ਚ ਨਾਮ ਜਪਦੇ ਹੈ, ਨਾ ਧਰਮ ਦੀ ਕਿਰਤ ਕਰਕੇ ਦਾਨ ਕਰਦੇ ਹੈ, ਨਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਹੈ। ਇਹ ਮਨਮੁਖ ਦੀ ਨਿਸ਼ਾਨੀ ਹੈ। ਆਪਣੇ ਮਨ ਨੂੰ ਮੁਖੀ ਬਣਾਇਆ ਹੋਇਆ ਇਸੇ ਮਨਮੁਖਾਂ ਨੇ।
ਤਿਤ ਤਨ ਧੂੜ ਧੁਮਾਈ।
ਉਹਨਾਂ ਦੇ ਸਰੀਰ 'ਚ ਸਾਧ ਸੰਗਤ ਜੀ ਲਾਹਨਤਾਂ ਦੀ ਧੂੜ ਧੁਮਾਈ ਨਾ ਉੱਡਦੀ ਹੈ। ਬੜੀ ਭਾਰੀਆਂ ਲਾਹਨਤਾਂ ਇਹਨਾਂ ਨੂੰ ਮਿਲਦੀਆਂ ਲੋਕ ਪਰਲੋਕ 'ਚ। ਦਾਨੋਂ ਤੇ ਅਸਮਾਨੋਂ ਵੰਜੇ ਭੱਖ ਪਈ ਸਿਰ ਖੁੱਥੇ। ਇਸ ਪ੍ਰਕਾਰ ਉਹਨਾਂ ਦੀ ਲਾਹਨਤਾਂ ਰੂਪੀ ਧੂੜ ਧੁੰਮਦੀ ਹੈ, ਉੱਡਦੀ ਹੈ। ਉਹਨਾਂ ਦੇ ਸਰੀਰ 'ਚ ਕਾਮ ਕ੍ਰੋਧ ਆਦਿਕਾਂ ਨੇ ਧੂੜ ਬੜੀ ਭਾਰੀ ਧੁਮਾ ਛੱਡੀ ਹੈ। ਕਦੇ ਕਾਮ ਦੇ ਵੱਸ ਹੋ ਜਾਂਦੇ ਹੈ, ਕਦੇ ਕ੍ਰੋਧ ਦੇ ਵੱਸ ਹੋ ਜਾਂਦੇ ਹੈ। ਉਹ ਧੁੰਮ ਰੌਲਾ ਹੀ ਪਿਆ ਰਹਿੰਦਾ ਉਹਨਾਂ ਪੁਰਖਾਂ ਦੀ ਜ਼ਿੰਦਗੀ ਵਿੱਚ।
ਮਨ ਮਾਨਿਆ ਨਾਮ ਸਖਾਈ।
ਧੰਨ ਉਹ ਗੁਰਮੁਖ ਸਿੱਖ ਹੈ ਜਿਨ੍ਹਾਂ ਦਾ ਮਨ ਸੱਚੇ ਪਾਤਸ਼ਾਹ ਦੇ ਨਾਮ 'ਚ ਮੰਨਿਆ ਹੈ ਅਤੇ ਨਾਮ ਹੀ ਲੋਕ ਪਰਲੋਕ ਸਖਾਈ ਸਹਾਇਤਾ ਕਰਨ ਵਾਲਾ ਹੈ, ਮਿੱਤਰ ਹੈ।
ਪਾਏ ਪਰੋ ਗੁਰ ਕੈ ਬਲਿਹਾਰੈ।
ਇਹ ਨਾਮ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਅਕਾਲ ਪੁਰਖ ਗੁਰਾਂ ਤੋਂ ਪ੍ਰਾਪਤ ਹੁੰਦਾ ਹੈ। ਮਹਾਰਾਜ ਦੇ ਚਰਨੀ ਪਈਏ ਤੇ ਬਲਿਹਾਰ ਕੁਰਬਾਨ ਜਾਈਏ।
ਜਿਨ ਸਾਚੀ ਬੂਝ ਬੁਝਾਈ।
ਜਿਹਨਾਂ ਸਤਿਗੁਰਾਂ ਨੇ ਸੱਚੀ ਬੂਝ ਸਿੱਖਿਆ, ਕਿਰਪਾ ਕਰਕੇ ਬੁਝਾਈ ਸਮਝਾਉਣਾ ਕੀਤੀ ਹੈ।
ਰਹਾਉ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ।
ਇਹ ਜਿਹੜਾ ਜੱਗ ਜੀਆਂ ਦੇ ਨਾਲ ਪ੍ਰੀਤੀ ਹੈ ਸਭ ਝੂਠੀ ਹੈ। ਝੂਠਾ ਜਗਤ ਤੇ ਇਹਨਾਂ ਦੇ ਨਾਲ ਜਿਹੜੀ ਪ੍ਰੀਤੀ ਹੈ, ਇਹਦੇ ਮਨ ਬੰਨਿਆ ਰਹਿੰਦਾ ਝੂਠੀ ਪ੍ਰੀਤੀ ਕੀ।
ਜਨ ਸਿਉ ਬਾਦ ਰਚਾਈ।
ਮਹਾਰਾਜ ਦੇ ਜਿਹੜੇ ਪਿਆਰੇ ਸੰਤ ਭਗਤ ਹੈ, ਬੰਦਗੀ ਕਰਨ ਵਾਲੇ, ਉਹਨਾਂ ਨਾਲ ਝਗੜਾ ਪਾਈ ਰੱਖਦੇ ਹੈ। ਹਰ ਵਕਤ ਜਿੱਥੇ ਜਾਣਾ ਝਗੜਾ ਪਾਈ ਰੱਖਣਾ।
ਮਾਇਆ ਮਗਨ ਅਹਨਿਸ ਮਗ ਜੋ ਹੈ।
ਮਾਇਆ ਵਿੱਚ ਹਰ ਵਕਤ ਮਗਨ ਮਸਤ ਰਹਿੰਦੇ ਹੈ। ਰਾਤ ਨੇ ਮਾਇਆ ਦਾ ਰਾਹ ਹੀ ਤੱਕਦੇ ਰਹਿੰਦੇ ਕਿ ਇੱਧਰੋਂ ਵੀ ਮੈਨੂੰ ਪਦਾਰਥ ਆ ਜਾਵੇ, ਇੱਧਰੋਂ ਵੀ ਪਦਾਰਥ ਆ ਜਾਵੇ। ਇਸ ਪ੍ਰਕਾਰ ਮਾਇਆ ਦੇ ਰਸਤੇ ਨੂੰ ਜਿਉਂਦੇ ਰਹਿੰਦੇ ਹੈ, ਮਾਇਆ ਦੇ ਮਾਰਗ ਨੂੰ ਤੱਕਦੇ ਰਹਿੰਦੇ ਹਨ ਪ੍ਰਾਪਤੀ ਵਾਸਤੇ।
ਨਾਮ ਨਾ ਲੇਵੈ ਮਰੈ ਬਿਖ ਖਾਈ।
ਸੱਚੇ ਪਾਤਸ਼ਾਹ ਦਾ ਨਾਮ ਨਹੀਂ ਲੈਂਦੇ, ਬਿਖ ਤਮਾਕੂ ਆਦਿਕਾਂ ਨੂੰ ਖਾ ਖਾ ਕੇ, ਨਿੰਦਿਆ ਰੂਪੀ ਦੇਹ ਨੂੰ ਖਾ ਖਾ ਕੇ, ਵਿਸ਼ਾ ਰੂਪੀ ਦੇਹ ਨੂੰ ਖਾ ਖਾ ਕੇ ਮਰ ਰਹੇ ਹਨ।
ਗੰਧਨ ਵੈਣ ਰਤਾ ਹਿਤਕਾਰੀ।
ਫੇਰ ਗੰਧਨ ਗੰਦੇ ਜਿਹੜੇ ਬਚਨ ਹੈ ਅੱਜ ਇਹ ਜੇ ਸਿਮਨਿਆਂ ਵਾਲੇ ਗਾਉਂਦੇ ਹੈ, ਜਿਸ ਪ੍ਰਕਾਰ ਸਾਧ ਸੰਗਤ ਜੀ ਆ ਨਾਭੇ ਵਿੱਚ ਟਾਕੀਆਂ ਲਾ ਕੇ ਸੁਣਾਉਂਦੇ ਹਨ ਪਾਠਾਂ 'ਚ, ਸੋ ਗੰਦੇ ਦੁਰਗੰਧੀ ਵਾਲੇ ਜਿਹੜੇ ਵਿਸ਼ਿਆਂ ਵਾਲੇ ਬਚਨ ਹੈ ਉਹਨਾਂ ਵਿੱਚ ਰੰਗਿਆ ਰਹਿੰਦਾ ਹਿਤਕਾਰੀ ਪ੍ਰੇਮੀ ਬਣ ਕੇ ਸਾਰੀ ਰਾਤ ਗੁਜ਼ਰ ਜਾਂਦੀ ਉਸ ਪਾਸੇ ਲੱਗੇ ਨੂੰ ਗੀਤ ਸੁਣਦੇ ਨੂੰ।
ਸ਼ਬਦੈ ਸੁਰਤ ਨਾ ਆਈ।
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਸੁਰਤ ਹੋਸ਼ ਹੀ ਨਹੀਂ ਆਈ, ਅਕਲ ਹੀ ਨਹੀਂ ਆਈ, ਸੁਰਤ ਪ੍ਰੀਤ ਹੀ ਨਹੀਂ ਆਈ, ਸ਼ਬਦ ਬ੍ਰਹਮ ਦੀ ਸੁਰਤ ਗਿਆਤ ਹੀ ਨਹੀਂ ਆ ਕੇ ਪ੍ਰਾਪਤ ਹੋਈ।
ਰੰਗ ਨਾ ਰਾਤਾ ਰਸ ਨਹੀਂ ਬੇਧਿਆ।
ਨਾ ਤਾਂ ਮਹਾਰਾਜ ਸਾਹਿਬ ਦੇ ਰੰਗ ਪ੍ਰੇਮ 'ਚ ਰੰਗਿਆ ਹੋਇਆ, ਨਾ ਰਸ ਬ੍ਰਹਮ ਦੇ ਵਿੱਚ ਹੀ ਮਨ ਬਿੰਨਿਆ ਮਿਲਿਆ ਹੈ। ਰੰਗ ਨਹੀਂ, ਰੰਗ ਪ੍ਰੇਮ 'ਚ ਰਤਾ ਮਨ ਕਰਕੇ ਰਸ ਵਿੱਚ ਸਰੀਰ ਵੀ ਬਿੰਨਿਆ ਮਿਲਿਆ ਨਹੀਂ ਹੈ।
ਮਨਮੁਖ ਪਤ ਗਵਾਈ।
ਮਨਮੁਖਾਂ ਨੇ ਇਸ ਪ੍ਰਕਾਰ ਆਪਦੀ ਇੱਜ਼ਤ ਹੀ ਗਵਾ ਲਈ ਸੰਸਾਰ ਦੇ ਅੰਦਰ।
ਸਾਧ ਸਭਾ ਮਹਿ ਸਹਿਜ ਨਾ ਚਾਖਿਆ।
ਸਾਧ ਸੰਗਤ ਦੀ ਸਭਾ ਵਿੱਚ ਮਿਲ ਕਰਕੇ ਸਹਿਜ ਸ਼ਾਂਤ ਰਸ ਨੂੰ ਨਹੀਂ ਚੱਖਣਾ ਕੀਤਾ, ਸਹਿਜ ਗਿਆਨ ਦੇ ਰਸ ਨੂੰ ਨਹੀਂ ਚੱਖਣਾ ਕੀਤਾ, ਸਹਿਜ ਸਰੂਪ ਦੇ ਰਸ ਨੂੰ ਨਹੀਂ ਚੱਖਣਾ ਕੀਤਾ, ਸਹਿਜ ਨਾ ਚਾਖਿਆ ਸਾਧ ਸਭਾ ਮਹਿ।
ਸਾਧ ਸਭਾ ਮਹਿ ਸਹਿਜ ਨਾ ਚਾਖਿਆ।
ਸਾਧੂਆਂ ਦੀ ਸਭਾ ਵਿੱਚ ਸਹਿਜ ਜੋ ਸਰੂਪ ਹੈ ਪਰਮੇਸ਼ਰ ਦਾ, ਉਹਦੇ ਆਨੰਦ ਨੂੰ ਚੱਖਿਆ ਧਾਰਿਆ ਨਹੀਂ ਹੈ।
ਜਿਹਬਾ ਰਸ ਨਹੀਂ ਰਾਈ।
ਅਤੇ ਜ਼ਬਾਨ ਜਦੋਂ ਬੋਲਦੇ, ਜਬ ਬੋਲੇ ਤਾਂ ਫੀਕੇ ਬੇਰਸੀ ਦੀਆਂ ਗੱਲਾਂ ਨਿਕਲਦੀਆਂ ਹੈ। ਜ਼ਬਾਨ 'ਚ ਰਸ ਪ੍ਰੇਮ ਰਾਈ ਦੇ ਦਾਣੇ ਜਿੰਨਾ ਨਹੀਂ, ਰੱਤੀ ਜਿੰਨਾ ਵੀ ਨਹੀਂ ਰਿਹਾ ਉਹਦੇ 'ਚ ਪ੍ਰੇਮ। ਜ਼ਬਾਨ 'ਚ ਹਰ ਵਕਤ ਬੇਰਸੀ ਵਾਲੀਆਂ ਗੱਲਾਂ ਕਰਦੇ ਰਹਿੰਦੇ ਹਨ।
ਮਨ ਤਨ ਧਨ ਆਪਣਾ ਕਰ ਜਾਣਿਆ।
ਆਪਣੇ ਮਨ ਨੂੰ, ਆਪਣੇ ਧਨ ਨੂੰ ਆਪਣਾ ਕਰਕੇ ਮੰਨੀ ਬੈਠੇ ਹਨ, ਧਨ ਨੂੰ, ਤਨ ਨੂੰ।
ਦਰ ਕੀ ਖਬਰ ਨਾ ਪਾਈ।
ਦਰਗਾਹ ਦੀ ਖਬਰ ਨਹੀਂ ਵੀ ਕਰਤਾਰ ਨੂੰ ਕਿਹਨੂੰ ਇਹ ਦੇ ਦੇਣਾ, ਇੱਥੇ ਹੀ ਛੱਡ ਕੇ ਚਲੇ ਜਾਣਾ ਹਾਂ। ਇਉਂ ਦਰਗਾਹ ਦੀ ਖਬਰ ਨਹੀਂ ਪਾਈ, ਦਰ ਗਿਆਨ ਦੀ ਖਬਰ ਨਹੀਂ ਪਾਈ, ਦਰ ਸੰਗਤ ਰੂਪੀ ਦਰਵਾਜ਼ੇ ਦੀ ਪਰਮੇਸ਼ਰ ਦੀ ਪ੍ਰਾਪਤੀ ਦੀ ਖਬਰ ਨਹੀਂ ਪਾਈ, ਦਰ ਜੋ ਅੰਦਰੋਂ ਸਾਰਿਆਂ ਦੇ ਪਰਮੇਸ਼ਰ ਉਹਦੀ ਖਬਰ ਨਹੀਂ ਪਾਉਣਾ ਕੀਤੀ। ਇਸ ਪ੍ਰਕਾਰ ਐਵੇਂ ਬੇਮੁਖਤਾਈ ਜਨਮ ਗਵਾਉਂਦਾ ਹੈ।
ਅੱਖੀਂ ਮੀਚ ਚੱਲਿਆ ਅੰਧਿਆਰਾ।
ਜਦੋਂ ਅੱਖਾਂ ਮੀਚਦੀਆਂ ਦੁਨੀਆ ਵੱਲੋਂ, ਉਸ ਵੇਲੇ ਚੱਲਿਆ ਪਰਲੋਕ ਨੂੰ ਹਨੇਰਾ ਹੀ ਹਨੇਰਾ ਹੋਵੇਗਾ। ਜੇ ਮਾ ਜੇ ਪੈਂਦੇ ਮਹਾਂਦ ਗਵਾਰਾ, ਹਰ ਕਾ ਨਾਮ ਸੰਗ ਉਜਿਆਰਾ। ਪਰਮੇਸ਼ਰ ਦਾ ਨਾਮ ਤਾਂ ਜਪਿਆ ਨਹੀਂ, ਚਾਨਣ ਕਰਨ ਵਾਲਾ ਉਹ ਬੜਾ ਭਾਰੀ ਜਿਸ ਰਸਤੇ ਵਿੱਚ
ਅੱਖੀਂ ਮੀਚ ਚੱਲਿਆ ਅੰਧਿਆਰਾ।
ਅੰਧਿਆਰਾ ਅਗਿਆਨ ਦਾ ਗ੍ਰਸਿਆ ਹੋਇਆ ਪਰਲੋਕ ਨੂੰ ਅੱਖਾਂ ਮੀਚ ਕੇ ਜਦੋਂ ਮਰ ਕੇ ਚੱਲਿਆ,
ਘਰ ਦਰ ਦਿਸੈ ਨਾ ਭਾਈ।
ਉਦੋਂ ਭਾਈ ਕਿਸੇ ਨੂੰ ਦੱਸਣਾ ਨਹੀਂ ਵੀ ਇਹਦਾ ਘਰ ਚੰਗਾ ਬਣਿਆ ਸੀ, ਇਹਦਾ ਦਰਵਾਜ਼ਾ ਕੁਲਮੂਤੀ ਬਣਾਇਆ ਸੀ, ਹਵੇਲੀਆਂ ਸੋਹਣੀਆਂ ਬਣੀਆਂ ਸੀ। ਇਹ ਕਿਸੇ ਨੂੰ ਘਰ ਤੇ ਦਰ ਵਾਲਾ ਨਹੀਂ ਦਿਸਣਾ। ਉੱਥੇ ਕਿਸੇ ਨੂੰ ਵੀ ਇਹਦਾ ਘਰ ਤੇ ਹਵੇਲੀਆਂ ਚੰਗੀਆਂ ਨੂੰ ਚੰਗੇ ਥਾਂ ਬਿਠਾਓ, ਚੰਗਾ ਸਤਿਕਾਰ ਕਰੋ, ਇਹਨੂੰ ਵਿਛਾਈਆਂ ਦਿਓ, ਇਹ ਨਹੀਂ ਕਿਸੇ ਨੂੰ ਦਿਸਣਾ, ਕਿਸੇ ਨੂੰ ਨਹੀਂ ਦਿਸਣਾ। ਉਦੋਂ ਘਰ ਸਰੀਰ ਵੀ ਇਹਦਾ, ਇਹ ਦਰ ਇੰਦਰੀਏ ਵੀ ਇੱਥੇ ਹੀ ਛੱਡ ਕੇ ਚੱਲ ਜੂ। ਨਾ ਘਰ ਸਰੀਰ ਦਾ ਪਤਾ ਹੋਣਾ ਇਹਨੂੰ, ਨਾ ਇੰਦਰੀਆਂ ਦਾ ਪਤਾ ਹੋਊਗਾ। ਜੜ ਹੋ ਕੇ ਦੁਨੀਆ ਤੋਂ ਕੂਚ ਕਰਕੇ ਚਲਿਆ ਜਾਏਗਾ। ਐਸਾ ਹਨੇਰਾ ਮੌਤ ਦਾ ਪਵੇਗਾ ਸਾਧ ਸੰਗਤ ਜੀ। ਇਹਨੂੰ ਹੁਣ ਘਰ ਸਰੂਪ ਵੀ ਨਹੀਂ ਦਿਸਦਾ ਤੇ ਦਰ ਸੰਗਤ ਵੀ ਨਹੀਂ ਦਿਸਦਾ, ਦਰ ਗਿਆਨ ਦੀ ਵੀ ਸਮਝ ਨਹੀਂ, ਘਰ ਤੁਰਿਆ ਪਦ ਦੀ ਵੀ ਸਮਝ ਨਹੀਂ। ਇਸ ਪ੍ਰਕਾਰ ਦੀ ਹਾਲਤ ਇਹਦੀ ਹੋ ਰਹੀ ਹੈ।
ਜਮ ਦਰ ਬਾਧਾ ਠੌਰ ਨਾ ਪਾਵੈ।
ਇਹ ਯਮਾਂ ਦੀ ਤੁਰੀ 'ਚ ਬੰਨਿਆ ਜਾਵੇ, ਕੁੱਟਿਆ ਜਾਵੇਗਾ ਔਗੁਣਾ ਕਰਕੇ, ਹੋਰ ਥਾਂ ਨਹੀਂ ਪਾਵੇਗਾ ਮੁਕਤ ਰੂਪ ਬਕੁੰਠ ਵਿੱਚ, ਇਹ ਥਾਂ ਨਹੀਂ ਪਾਵੇਗਾ ਮਨੁੱਖਾ ਦੇਹ ਦਾ, ਫੇਰ ਠੌਰ ਨਹੀਂ ਪਾਵੇਗਾ ਸੰਗਤ 'ਚ, ਠੌਰ ਨਹੀਂ ਪਾਵੇਗਾ ਤੁਰੀਆ ਸਥਾਨ ਦਾ, ਇਉਂ ਜੂਨਾਂ 'ਚ ਹੀ ਭਟਕਦਾ ਫਿਰੇਗਾ।
ਆਪਣਾ ਕੀਆ ਕਮਾਈ।
ਆਪ ਦਾ ਜਿਹੜਾ ਕਮਾਇਆ ਹੋਇਆ ਉਹ ਇਹਦਾ ਫਲ ਇਹਨੂੰ ਮਿਲੇਗਾ। ਉਹ ਇਹਦੀ ਕਮੀ ਆਉਣੀ ਹੈ ਨਾ ਆਪਦੇ ਕੀਤੇ ਹੋਏ ਦੀ, ਹਰ ਵਕਤ ਕਮੀ 'ਚ ਹੀ ਰਹੇਗਾ, ਕਦੇ ਚੜ੍ਹਦੀਆਂ ਕਲਾ 'ਚ ਨਹੀਂ ਹੋ ਸਕੇਗਾ। ਇਹ ਆਪ ਦਾ ਕੀਤਾ ਕਮਾਇਆ ਹੋਇਆ ਜਿਹੜਾ ਨਾ, ਉਹਦਾ ਫਲ ਇਹਦੇ ਕੰਮ ਆਵੇਗਾ ਅੰਤ ਨੂੰ।
ਨਦਰ ਕਰੇ ਤਾਂ ਅੱਖੀਂ ਵੇਖਾ।
ਜੇ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰ ਦੇਣ, ਜਿਹਨੇ ਬਾਬੇ ਕਾਲੂ ਨੂੰ ਮਹਾਰਾਜ ਨੂੰ ਦਿਖਾਇਆ ਸੀ, ਕਹਿਣ ਲੱਗਾ ਜੀ ਪਰਲੋਕ ਵਿਖਾ ਦਿਓ ਫੇਰ ਮੈਂ ਮੰਨੂ, ਫਰਾਰ ਮੈਂ ਤਾਂ ਕਰਨੋਂ ਹਟੂੰ। ਮਹਾਰਾਜ ਕਹਿੰਦੇ ਚੰਗਾ ਵੇਖਣਾ ਤਾਂ ਇੱਥੇ ਹੀ ਅੱਖਾਂ ਮੀਚ। ਚੌਂਕੇ 'ਚ ਹੀ ਬੈਠੇ ਨੂੰ ਪਰਲੋਕ ਵਿਖਾਤਾ। ਆਪਣੇ ਪਿਤਰ ਵੇਖੇ, ਸਾਰੇ ਬਕੁੰਠ ਵਿੱਚ ਬੈਠੇ ਹੈ, ਸਾਰਿਆਂ ਨੂੰ ਸਤਿਕਾਰ ਨਾਲ ਮਿਲਿਆ। ਕਹਿੰਦਾ ਕਦੋਂ ਕਦੋਂ ਤੁਸੀਂ ਇੱਥੇ ਆ ਗਏ ਹੋ? ਕਹਿਣ ਲੱਗੇ ਜਦੋਂ ਦਾ ਗੁਰੂ ਨਾਨਕ ਸਾਹਿਬ ਤੇਰੇ ਘਰ ਅਵਤਾਰ ਧਾਰਿਆ ਹੈ, ਉਦੋਂ ਦੇ ਸਾਨੂੰ ਮੁਕਤੀ ਦੀ ਪ੍ਰਾਪਤ ਹੋ ਗਈ ਹੈ। ਕਹਿਣ ਲੱਗਾ ਮੈਂ ਵੀ ਇੱਥੇ ਰਹਿਣਾ ਚਾਹੁੰਦਾ। ਸਤਿਗੁਰੂ ਸਾਹਿਬ ਜੀ ਨੇ ਵੇਖਿਆ ਪਿਤਾ ਚਿੱਤ ਇੱਥੇ ਪਰਲੋਕ 'ਚ ਹੀ ਪਰਤ ਗਿਆ ਹੈ। ਉਸ ਵੇਲੇ ਬਾਂਹ ਹਿਲਾ ਕੇ ਜਗਾ ਦਿੱਤਾ, ਅੱਖਾਂ ਘੁਲਾ ਕੇ ਵਿਖਾਇਆ, ਕਿਉਂ ਦੇਖ ਲਿਆ? ਕਹਿੰਦੇ ਹਾਂ ਸਭ ਕੁਝ ਦੇਖ ਆਇਆ ਜੀ, ਮੈਨੂੰ ਉੱਥੇ ਪਹੁੰਚਾ ਦਿਓ। ਕਹਿੰਦੇ ਛੇਤੀ।
ਮਹਾਰਾਜ ਕਹਿੰਦੇ ਥੋੜੇ ਜਿਹੇ ਮਹੀਨੇ ਤੁਹਾਡੀ ਹੋਰ ਉਮਰ ਹੈ, ਓਨਾ ਚਿਰ ਪਰਮੇਸ਼ਰ ਦਾ ਭਜਨ ਕਰੋ, ਪਿੱਛੋਂ ਆਪੀ ਸਦਾ ਨਾਮ ਖਸਮ ਕਾ ਲੇਹੁ। ਉਪਦੇਸ਼ ਦੇ ਕੇ ਨਿਹਾਲ ਕਰਤਾ, ਇਹ ਅੱਖੀਂ ਵੀ ਵਿਖਾਤਾ ਸੱਚੇ ਪਾਤਸ਼ਾਹ ਨੇ।
ਨਦਰ ਕਰੇ ਤਾਂ ਅੱਖੀਂ ਵੇਖਾ,
ਜਦੋਂ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰ ਦੇਣ ਤਾਂ ਪਰਲੋਕ ਦੀ ਹਾਲਤ ਨੂੰ ਅੱਖੀਂ ਵੇਖ ਲਈਦਾ, ਸਮਝ ਪੈ ਜਾਂਦੀ ਹੈ।
ਕਹਿਣਾ ਕਥਨ ਨਾ ਜਾਈ।
ਕਥਨ ਕਰਕੇ ਉਹ ਸਰੂਪ ਨੂੰ ਕਿਹਾ ਨਹੀਂ ਜਾਂਦਾ, ਸ਼ਕਤੀ ਬਿਰਤੀ ਕਰਕੇ, ਲੱਖਣਾ ਬਿਰਤੀ ਕਰਕੇ ਗੁਰੂ ਸਾਹਿਬ ਸਮਝਾਉਂਦੇ ਹੈ। ਇਉਂ ਕਥਾ ਦੇ ਕਹਿਣੇ ਕਰਕੇ ਵੀ ਉਹ ਸਰੂਪ ਤਾਂ ਨਹੀਂ ਕਿਹਾ ਜਾਂਦਾ, ਉਹ ਬੇਅੰਤ ਹੈ।
ਕੰਨੀ ਸੁਣ ਸੁਣ ਸ਼ਬਦ ਸਲਾਹੀ,
ਕੰਨੀ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕਰੀਏ ਤੇ ਫਿਰ ਸ਼ਬਦ ਨੂੰ ਰਸਨਾ ਕਰਕੇ ਸਲਾਹੁਣਾ ਕਰੀਏ ਪਰਮੇਸ਼ਰ ਨੂੰ, ਗੁਰਾਂ ਦੇ ਉਪਦੇਸ਼ ਨੂੰ,
ਅੰਮ੍ਰਿਤ ਹਿਰਦੈ ਵਸਾਈ।
ਅੰਮ੍ਰਿਤ ਨਾਮ ਨੂੰ ਹਿਰਦੇ 'ਚ ਵਸਾਉਣਾ ਕਰੀਏ।
ਨਿਰਭਉ ਨਿਰੰਕਾਰ ਨਿਰਵੈਰ,
ਉਹ ਕੈਸਾ ਅੰਮ੍ਰਿਤ ਰੂਪ ਪਰਮੇਸ਼ਰ ਹੈ, ਮ੍ਰਿਤੂ ਤੋਂ ਰਹਿਤ, ਨਿਰਭਉ ਹੈ, ਕਾਲ ਦੇ ਭੈ ਤੋਂ ਰਹਿਤ ਹੈ, ਨਿਰੰਕਾਰ ਮਹਿਕੀ ਆਕਾਰਾਂ ਤੋਂ ਰਹਿਤ ਹੈ, ਕਿਸੇ ਨਾਲ ਵੈਰ ਨਹੀਂ, ਸਾਰਿਆਂ ਦਾ ਆਤਮਾ ਹੈ,
ਨਿਰਵੈਰ ਪੂਰਨ ਜੋਤ ਸਮਾਈ।
ਸਾਰਿਆਂ ਦਾ ਪੂਰਨ ਵਿਆਪਕ ਹੈ। ਜੋਤ ਸਾਰਿਆਂ ਵਿੱਚ ਉਸ ਪਰਮੇਸ਼ਰ ਦੀ ਖੜ ਜੋਤੀਆਂ 'ਚ ਸਮਾਈ ਹੋਈ, ਚੰਦ ਸੂਰਜ ਆਦਿਕਾਂ 'ਚ।
ਨਾਨਕ ਗੁਰ ਬਿਨ ਭਰਮ ਨਾ ਭਾਗੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਸਤਿਗੁਰਾਂ ਦੀ ਪ੍ਰਾਪਤੀ ਦੇ ਬਗੈਰ ਜੀਵ ਦਾ ਭਰਮ ਨਹੀਂ ਨਿਵਰਤ ਹੁੰਦਾ ਹੈ।
ਸਚ ਨਾਮ ਵਡਿਆਈ।
ਸਤਿਗੁਰੂ ਸਾਹਿਬ ਜੀ ਕਿਵੇਂ ਮਹਾਰਾਜ ਭਰਮ ਮੇਟ ਦਿੰਦੇ ਹੈ? ਮਹਾਰਾਜ ਕਹਿੰਦੇ ਸੱਚ ਨਾਮ ਦੀ ਵਡਿਆਈ ਦੇ ਕੇ ਭਰਮ ਨਿਵਰਤ ਕਰ ਦਿੰਦੇ, ਮੁਕਤ ਕਰ ਦਿੰਦੇ ਹੈ। ਇਹ ਸਤਿਗੁਰਾਂ ਦੀ ਸਿਫਤ ਹੈ।
ਸੋਰਠ ਮਹੱਲਾ ਪਹਿਲਾ ਦੁਤਕੇ ਪੁੜ ਧਰਤੀ ਪੁੜ ਪਾਣੀ ਆਸਣ,
ਗੁਰੂ ਮਹਾਰਾਜ ਸਾਹਿਬ ਇੱਕ ਸਰੂਪ ਪਰਮੇਸ਼ਰ ਦਾ ਵਿਰਾਟ ਰੂਪ ਕਥਨ ਕਰਨ ਲੱਗੇ ਹਨ।
ਪੁੜ ਧਰਤੀ ਪੁੜ ਪਾਣੀ ਆਸਣ,
ਦੇਖ ਲਓ ਮਹਾਰਾਜ ਸਾਹਿਬ, ਧਰਤੀ ਦਾ ਪੁੜ ਪਰਦਾ ਬਣਾਇਆ ਹੋਇਆ ਇੱਕ, ਅਤੇ ਪਾਣੀ ਧਰਤੀ ਦੇ ਪਰਦੇ ਜਿਵੇਂ ਪਾਣੀ ਰੱਖਿਆ ਹੋਇਆ, ਪਾਣੀ ਦਾ ਪਰਦਾ ਬਣਾਇਆ ਹੋਇਆ। ਇਉਂ ਧਰਤੀ ਤੇ ਪਾਣੀ ਦਾ ਪਰਦਾ ਬਣਾ ਕੇ ਤਾਂ ਇਹਦੇ ਵਿੱਚ ਆਸਣ ਲਾ ਕੇ ਮਹਾਰਾਜ ਸਾਹਿਬ ਆਪ ਬੈਠੇ ਹੈ।
ਚਾਰ ਕੁੰਟ ਚੌਬਾਰਾ,
ਚਾਰੇ ਕੁੰਟਾਂ ਜਿਹੜੀਆਂ ਹੋਈਆਂ ਉੱਤਰ ਦੱਖਣ ਪੂਰਬ ਪੱਛਮ ਜਿਹੜੀਆਂ ਬਣਾਇਆ ਹੋਇਆ, ਇਹ ਚਾਰ ਵਾਰ ਹੈ ਚੌਹਾਂ ਪਾਸੇ ਤੋਂ ਹਵਾ ਆਉਣ ਵਾਸਤੇ। ਇਸ ਪ੍ਰਕਾਰ ਮਹਾਰਾਜ ਬਿਰਾਜਮਾਨ ਹੋ ਰਹੇ ਹਨ।
ਸਗਲ ਭਵਨ ਕੀ ਮੂਰਤ ਏਕਾ,
ਸਾਰੇ ਜਿਹੜੇ ਲੋਕ ਹੈ, ਸਾਰਿਆਂ ਦੀਆਂ ਅੱਖਾਂ ਇੱਕ ਦੀਆਂ ਹੀ ਅੱਖਾਂ ਹੈ, ਸਾਰਿਆਂ ਦੇ ਪੈਰ ਇੱਕ ਦੇ ਹੀ ਪੈਰ ਹੈ, ਸਾਰਿਆਂ ਦੇ ਕੰਨ ਇੱਕੇ ਦੇ ਪੈ ਕੰਨ ਹਨ, ਸਾਰਿਆਂ ਦੇ ਮੂੰਹ ਇੱਕੇ ਦੇ ਮੂੰਹ ਹਨ, ਸਾਰਿਆਂ ਦੀਆਂ ਨਾਸਾਂ ਇੱਕੇ ਦੀਆਂ ਨਾਸਾਂ ਹੈ, ਸਾਰਿਆਂ ਦੇ ਹੱਥ ਇੱਕੇ ਦੇ ਹੱਥ ਹਨਗੇ। ਇਉਂ ਸਾਰਾ ਭਵਨ ਜਿਨ੍ਹਾਂ ਨਾਲ ਇਕੱਠਾ ਕਰੋ, ਇੱਕੇ ਦੀ ਮੂਰਤ ਹੈ। ਚੰਦ ਸੂਰਜ ਨੇਤਰ ਹੈ, ਵਿਰਾਟ ਆਦਿਕਾਂ ਦੇ ਇਉਂ ਵੀ ਕਹਿ ਦਿਓ। ਇਸ ਪ੍ਰਕਾਰ ਕੋਈ ਸੂਰਤ ਸ਼ਕਲ ਹੈ ਉਸਦੀ।
ਮੁਖ ਤੇਰੈ ਸਗਲ ਭਵਨ ਕੀ ਮੂਰਤ ਏਕਾ, ਪੁੜ ਧਰਤੀ ਪੁੜ ਪਾਣੀ ਆਸਣ।
ਇਸੇ ਪ੍ਰਕਾਰ ਸਾਧ ਸੰਗਤ ਜੀ ਪੁੜ ਧਰਤੀ ਦਾ ਪਰਦਾ ਬਣਾਇਆ ਹੋਇਆ ਹੈ। ਧਰਤੀ ਦੀਆਂ ਜੂਨਾਂ ਜਿਹੜੀਆਂ ਬਣਾਈਆਂ ਸਾਰੀਆਂ ਧਰਤੀ ਦੇ ਪਰਦੇ 'ਚ ਹਨ, ਤੇ ਪੁੜ ਪਾਣੀ ਦੇ ਵਿੱਚ ਬਿਆਲੀ ਲੱਖ ਜੀ ਜਲ ਮੈਂ ਹੋਤੇ, ਇਹ ਪਾਣੀ ਦੀਆਂ ਜੂਨਾਂ ਪਾਣੀ ਦੇ ਪਰਦੇ 'ਚ ਹੀ ਹੈ। ਇਸ ਪ੍ਰਕਾਰ ਸਾਰਿਆਂ 'ਚ ਆਸਣ ਸਥਿਤ ਹੋ ਕੇ ਪਰਮੇਸ਼ਰ ਅਧਿਸ਼ਠਾਨ ਬੈਠਾ ਹੈ। ਚਾਰ ਕੁੰਟਾਂ ਚਾਰੇ ਅੰਤःਕਰਨ ਉਸ ਨੂੰ ਬਣਾਏ ਹੈ। ਇਹ ਹੈ ਚਵਾਰੇ ਦੀ ਨਿਆਈ, ਚਾਰੇ ਅੰਤःਕਰਨ ਮਨ ਬੁੱਧ ਚਿੱਤ ਹੰਕਾਰ, ਇਹਨਾਂ ਦੇ ਵਿੱਚ ਆਪ ਨਿਵਾਸ ਕਰਦਾ ਹੈ। ਮੁੜ ਧਰਤੀ ਧਰਤੀ ਆਦਿਕਾਂ ਤੇ ਪਾਣੀ ਆਦਿਕ ਤੇ ਪੌਣ ਆਦਿਕ ਤੇ ਆਕਾਸ਼ ਤੇ ਅਗਨੀ ਆਦਿਕ, ਇਹ ਪੰਜਾਂ ਤੱਤਾਂ ਦੇ ਨਾਲ ਹੈ। ਵਿੱਚ ਪੁੜ ਪੂਰਨ ਹੈ, ਉਹ ਪਰਮੇਸ਼ਰ ਵਿਆਪਕ ਹੈ। ਉਸ ਨੇ ਪੰਜਾਂ ਤੱਤਾਂ ਦੀਆਂ ਪੁਰੀਆਂ ਬਣਾਈਆਂ ਹੋਈਆਂ, ਇਹਨਾਂ ਵਿੱਚ ਪੂਰਨ ਹੈ ਪਰਮੇਸ਼ਰ। ਧਰਤੀ ਰੂਪ ਭੂਮਾ ਰੂਪ ਬ੍ਰਹਮ ਪੂਰਨ ਹੈ, ਪਾਣੀ ਦੀ ਸਾਰੇ ਚ ਪ੍ਰੇਤਾ ਰੂਪ ਹੋ ਕੇ ਪਿਆਰ ਵਾਲਾ ਹੋ ਕੇ ਪੂਰਨ ਹੈ, ਤੇ ਆਸਣ ਇਸ਼ਟ ਰੂਪ ਹੈ ਸਾਰੇ ਅਧਿਸ਼ਠਾਨ ਹੋ ਕੇ ਉਹਨ ਬਕੁੰਠ ਵਿੱਚ ਆਸਣ ਲਾਇਆ ਹੋਇਆ ਹੈ। ਸੱਚਖੰਡ ਰੂਪ ਮਹਾਰਾਜ ਸਾਹਿਬ ਚਵਾਰਾ ਬਣਾ ਕੇ ਚਾਰੇ ਕੁੰਟਾਂ ਜਿਹੜੀਆਂ ਹਨ, ਉੱਤਰ ਦੱਖਣ ਪੂਰਬ ਪੱਛਮ, ਇਹ ਮਾਨੋ ਚਵਾਰਾ ਚਾਰ ਬਾਰ ਬਣਾਏ ਹੋਏ ਹੈ। ਚਾਰ ਕੁੰਡ ਚਾਰੇ ਅੰਤःਕਰਨ, ਇੱਕ ਚਵਾਰਾ ਇੱਕ ਇੱਕ ਜਸ਼ਟੀ ਉਪਾਧੀ ਵਿੱਚ ਇਹ ਚਵਾਰਾ ਬਣਾਇਆ ਹੋਇਆ ਹੈ। ਚਾਰੇ ਕੁੰਟ ਜਿਹੜੇ ਹਨਗੇ, ਚਾਰੇ ਖਾਣੀਆਂ, ਇਹ ਵੀ ਇੱਕ ਚਵਾਰਾ ਬਣਾਇਆ ਹੋਇਆ ਹੈ। ਇਹਨਾਂ ਖਾਣੀਆਂ 'ਚ ਬਿਰਾਜਮਾਨ ਹੋ ਰਿਹਾ ਹੈ। ਚਾਰ ਕੁੰਟ ਚਵਾਰਾ, ਚਾਰੇ ਉੱਤੋਂ ਮੱਧਮ ਕਨਿਸ਼ਟ ਅਧਮ ਆਦਿਕ, ਇਹ ਵੀ ਚਾਰ ਕੁੰਟਾਂ ਬਣਾਈਆਂ ਹੋਈਆਂ, ਇੱਕ ਚਵਾਰਾ ਬਣਿਆ ਹੋਇਆ ਹੈ। ਇਸੇ ਪ੍ਰਕਾਰ ਚਾਰ ਕੁੰਟ ਚਵਾਰਾ, ਸ਼ਲੋਕ ਸਮੀਪ ਸਰੂਪ ਸਜੁੱਧ, ਚਾਰ ਮੁਕਤੀਆਂ ਰੂਪ ਚਾਰ ਕੁੰਟਾਂ ਬਣਾਈਆਂ ਹਨ, ਤੇ ਚੌਹਾਂ ਬਾਰਾਂ ਦੇ ਅੰਦਰ ਆਪ ਹੀ ਸਾਰੀਆਂ ਮੁਕਤੀਆਂ 'ਚ ਬਿਰਾਜਮਾਨ ਹੈ। ਇਸੇ ਪ੍ਰਕਾਰ ਜੀਵਨ ਮੁਕਤ, ਵਿਦੇਹ ਮੁਕਤ ਅਤੇ ਕੈਵਲ ਮੋਖ ਆਦਿਕ, ਇਹ ਜਿਹੜੀਆਂ ਹਨਗੀਆਂ ਮੁਕਤੀਆਂ ਜਿਹੜੀਆਂ ਬਕੁੰਠ ਦੀਆਂ ਤੇ ਨਿਰਗੁਣ ਦੀਆਂ ਮੁਕਤੀਆਂ ਜਿਹੜੀਆਂ ਹਨਗੀਆਂ, ਇਹ ਵੀ ਸੋਹਣਾ ਚਵਾਰਾ ਬਣਿਆ ਹੋਇਆ ਹੈ। ਇਹਨਾਂ ਦੇ ਵਿੱਚ ਆਪ ਹੀ ਬਿਰਾਜਮਾਨ ਹੋ ਰਿਹਾ ਹੈ।
ਸਗਲ ਭਵਨ ਕੀ ਮੂਰਤ ਏਕਾ।
ਸਾਰੇ ਜਿੰਨੇ ਭਵਨ ਹੈ ਇੱਕੇ ਪਰਮੇਸ਼ਰ ਦੀ ਤਸਵੀਰ ਹੈ ਸਾਰਿਆਂ 'ਚ। ਜਿਵੇਂ ਸੀਸ ਮਹਿਲ ਵਿੱਚ ਕੋਈ ਪੁਰਖ ਜਾ ਵੜੇ, ਜਿੰਨੇ ਸੀਸੇ ਸਾਰਿਆਂ 'ਚ ਇੱਕੇ ਦੀਆਂ ਸ਼ਕਲਾਂ ਦਿਖਦੀਆਂ, ਕਿਸੇ 'ਚ ਲਾਲ ਦਿਖਦੀ ਹੈ, ਕਿਸੇ ਚਿੱਟੀ ਦਿਖਦੀ ਹੈ, ਕਿਸੇ 'ਚ ਹਰੀ ਦਿਖਦੀ, ਜਿਹੇ ਜਿਹੇ ਸ਼ੀਸ਼ੇ ਹੁੰਦੇ ਹੈ। ਇਵੇਂ ਲਾਲ ਤਮੋ ਜਿਨ੍ਹਾਂ ਦੇ ਅੰਦਰ ਅਗਨੀ ਵਾਲਾ ਸੁਭਾਅ ਹੈ, ਪ੍ਰਕਾਸ਼ ਵਾਲਾ, ਉਹਨਾਂ ਦੇ ਰਜੋ ਗੁਣ ਕਰਕੇ ਲਾਲ ਚਿਹਰੇ ਦਿਖਦੇ ਹੈ, ਸਤੋ ਗੁਣ ਕਰਕੇ ਚਿੱਟੇ ਪ੍ਰਤੀਤ ਹੋ ਰਹੇ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਪਵਨ ਵਾਲੇ ਸੁਭਾਅ ਕਰਕੇ ਜਿਵੇਂ ਪਵਨ ਦਾ ਰੰਗ ਹਰਾ ਹਰੇ ਪ੍ਰਤੀਤ ਹੋ ਰਹੇ ਹੈ, ਇਉਂ ਤੱਤਾਂ ਦੇ ਸੁਭਾਅ ਕਰਕੇ ਉਹ ਮੂਰਤਾਂ ਸ਼ੀਸ਼ਿਆਂ 'ਚ ਵੱਖੋ ਵੱਖਰੀਆਂ ਸ਼ਕਲਾਂ, ਕੋਈ ਰਜੋ ਗੁਣੀ, ਕੋਈ ਸਤੋ ਗੁਣੀ, ਕੋਈ ਤਮੋ ਗੁਣੀ ਪ੍ਰਤੀਤ ਹੋ ਰਹੇ ਹੈ। ਹੈ ਇੱਕੇ ਦੀਆਂ ਮੂਰਤਾਂ ਸਾਰੀਆਂ ਸ਼ਕਲਾਂ।
ਮੁਖ ਤੇਰਾ ਟਕਸਾਲਾ।
ਇਹ ਮਹਾਰਾਜ ਮੁਖ ਤੇ ਜਿਹੜੇ ਸਾਰੇ ਮੂੰਹ ਹੈ, ਇਹ ਤੇਰੀ ਟਕਸਾਲ ਬਣਾਈ ਹੈ। ਸਭੋ ਨਿਰਾਰੀ ਭਾਖੇ ਆਪੋ ਆਪਣੀ ਬੋਲੀ ਬੋਲਦੇ ਹੈ। ਇਹ ਸੋਹਣੀ ਟਕਸਾਲ ਹੈ, ਕਿਸੇ 'ਚੋਂ ਅੰਗਰੇਜ਼ੀ ਨਿਕਲਦੀ ਹੈ, ਕਿਸੇ 'ਚੋਂ ਫਾਰਸੀ ਨਿਕਲਦੀ ਹੈ, ਕਿਸੇ ਤੋਂ ਸੰਸਕ੍ਰਿਤ ਵਿੱਚ, ਕਿਸੇ ਵਿੱਚ ਦੇਸ ਭਾਸ਼ਾ, ਕਿਸੇ ਵਿੱਚੋਂ ਪੰਜਾਬੀ, ਕਿਸੇ 'ਚ ਕੋਈ ਮਦਰਾਸੀ। ਇਉਂ ਬੋਲੀਆਂ ਜਿਹੜੀਆਂ ਹੈ ਇਹ ਤੇਰੀਆਂ ਸਾਰੀਆਂ ਮੂੰਹ 'ਚੋਂ ਟਕਸਾਲ ਹੀ ਨਿਕਲ ਰਹੀ ਹੈ। ਸਾਰੇ ਜਿੰਨੇ ਜੀਅ ਜੰਤ ਬੋਲ ਰਹੇ ਹਨ। ਜਾਂ ਮੁਖ ਤੇਰੇ ਟਕਸਾਲਾ, ਜਿਹੜੇ ਤੇਰੇ ਮੁਖੀ ਬਣਾਏ ਆ, ਦਸ਼ ਕਰਜਾ ਤਤ ਆਦਿਕ ਮਰੀਚ ਆਦਿਕ ਮੁਨੀ। ਇਹ ਮਹਾਰਾਜ ਜੀ ਤੇਰੀਆਂ ਟਕਸਾਲਾਂ ਬਣੀਆਂ ਹੋਈਆਂ। ਚਾਰ ਵੇਦ ਰੂਪ ਤੇਰੀ ਬਾਣੀ ਹੈ, ਸਤਨਾਮ ਰੂਪ ਤੇਰੀ ਬਾਣੀ ਹੈ। ਇਸ ਪ੍ਰਕਾਰ ਸੁਰਤੀ ਸਮ੍ਰਿਤੀ ਮਮਈ ਆਗਿਆ ਆਦਿਕ ਗੀਤਾ ਜਵਾਕ ਹਨਗੇ। ਇਸ ਪ੍ਰਕਾਰ ਮੁਖ ਮੁਖੀ ਮੁਖੀ ਜਿਹੜੇ ਤੇਰੇ ਬਣਾਏ ਹੋਏ ਹੈ, ਇਹ ਟਕਸਾਲਾਂ ਹਨਗੀਆਂ। ਇਹਨਾਂ ਵੀ ਜਿਹੜੀਆਂ ਵੇਦ ਸ਼ਾਸਤਰਾਂ ਦਾ ਗਿਆਨ ਪ੍ਰਗਟ ਹੁੰਦਾ ਹੈ, ਇਹ ਟਕਸਾਲ ਤੋਂ ਛਿੱਕੇ ਹੈ। ਸ਼ਾਸਤਰ ਜਿਹੜੇ ਹੈ ਇਹ ਆਨਿਆਂ ਦੀ ਨਿਆਈ ਹਨਗੇ, ਅਤੇ ਜਿਹੜੇ ਪੁਰਾਣ ਹਨ ਪੈਸਿਆਂ ਦੀ ਨਿਆਈ ਹਨਗੇ। ਸਿਮਰਤੀਆਂ ਜਿਹੜੀਆਂ ਚੁਆਨੀਆਂ ਦੀ ਨਿਆਈ ਹਨਗੀਆਂ, ਜਿਹੜੀਆਂ ਉਪਨਿਸ਼ਦਾਂ ਹਨਗੀਆਂ ਉਹ ਰੁਪਇਆਂ ਦੀ ਨਿਆਈ ਹਨਗੀਆਂ, ਜਿਹੜੀਆਂ ਸੁਰਤੀਆਂ ਹਨਗੀਆਂ ਉਹ ਮੋਹਰਾਂ ਦੀ ਨਿਆਈ ਹਨਗੀਆਂ। ਇਉਂ ਮੁੱਖਾਂ ਚੋਂ ਤੇਰੇ ਟਕਸਾਲਾਂ ਨਿਕਲ ਰਹੀਆਂ ਹਨ ਵੱਖੋ ਵੱਖਰੀਆਂ। ਭੇਦ ਜਿਹੜੇ ਗਿਆਨ ਦੇ, ਕੋਈ ਵਿਆਕਰਨ ਆਦਿਕ ਬੋਲਦੇ ਆ, ਕੋਈ ਕਾਵਿ ਬੋਲਦੇ ਆ। ਇਸ ਪ੍ਰਕਾਰ ਦੀ ਟਕਸਾਲ ਬਣ ਰਹੀ ਹੈ। ਮੁਖੀ ਮੁਖੀ ਪੁਰਖ ਜਿਹੜੇ ਤੇਰੇ, ਇਹ ਤੇਰੀਆਂ ਟਕਸਾਲਾਂ ਹਨਗੀਆਂ। ਇੱਕ ਸਤਸੰਗਤ ਰੂਪੀ ਸੱਚੀ ਟਕਸਾਲ ਹੈ, ਜਿਸ ਵਿੱਚ ਤੇਰੇ ਸਰੂਪ ਦੀ ਘਾੜਤ ਘੜੀ ਦੀ ਹੈ ਗਿਆਨ ਦੀ।
ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ।
ਇਹ ਮੇਰੇ ਸਾਹਿਬਾ ਮਾਲਕਾ ਪਰਮੇਸ਼ਰਾ, ਇਹ ਤੇਰੇ ਚੋਜ ਜਿਹੜੇ ਕੌਤਕ ਹਨ, ਇਹ ਬਦਾਣਾ ਬੜੇ ਅਚਰਜ ਹਨ।
ਜਲ ਥਲ ਮਹੀਅਲ ਭਰਪੁਰ ਲੀਣਾ।
ਇਹ ਮਹਾਰਾਜ ਜਲਾਂ ਵਿੱਚ ਵੀ, ਥਲਾਂ 'ਚ ਵੀ, ਪ੍ਰਿਥਵੀ 'ਚ ਵੀ, ਆਕਾਸ਼ 'ਚ ਵੀ ਸਾਰੇ ਭਰਪੂਰ ਵਿਆਪਕ ਹੈ ਤੇ ਸਾਰੇ ਵਿੱਚ ਮਿਲਿਆ ਹੋਇਆ ਹੈ, ਸਾਰੇ ਤੇਰੇ ਵਿੱਚ ਮਿਲੇ ਹੋਏ ਹਨ।
ਆਪੇ ਸਰਬ
ਸਾਰਿਆਂ ਦੇ ਪੇਟ ਨੂੰ ਭਰਨ ਵਾਲਾ ਤੇ ਪੂਰਨ ਹੈ, ਪੂਰਤੀ ਕਰਨ ਵਾਲਾ ਸਭ 'ਚ ਮਿਲਿਆ ਹੋਇਆ ਹੈ, ਸਭ ਤੇਰੇ ਵਿੱਚ ਇਹ ਪੂਰਨ ਲੀਨ ਹੁੰਦੇ ਅੰਤ ਨੂੰ।
ਆਪੇ ਸਰਬ ਸਮਾਣਾ।
ਆਪ ਹੀ ਮਹਾਰਾਜ ਸਾਰਿਆਂ ਤੱਤਾਂ ਵਿੱਚ ਵੀ ਸਮਾਇਆ ਹੋਇਆ, ਜਿਵੇਂ ਸਾਰਿਆਂ ਜੀਆਂ ਜੰਤਾਂ ਸਮਾਇਆ ਹੋਇਆ, ਇਉਂ ਬ੍ਰਹਮੰਡਾਂ ਖੰਡਾਂ 'ਚ ਵੀ ਆਪ ਹੀ ਸਮਾਇਆ ਹੋਇਆ
ਰਹਾਉ। ਜਹ ਜਹ ਦੇਖਾਂ ਤਹ ਜੋਤ ਤੁਮਾਰੀ,
ਇਹ ਮਹਾਰਾਜ ਤਾਂ ਜਿੱਥੇ ਜਿੱਥੇ ਵੇਖਦੇ ਤੇਰਾ ਸਵਯੰ ਜੋਤੀ ਸਰੂਪ ਸੱਤਾ ਮਾਤਰ ਚੇਤਨ ਸੱਤਾ ਰੂਪੀ ਜੋਤ ਹੀ ਪ੍ਰਕਾਸ਼ ਹੀ ਵੇਖ ਰਹੇ ਹਾਂ।
ਤੇਰਾ ਰੂਪ ਕਨੇਹਾ।
ਤੇਰਾ ਸਰੂਪ ਕਿਹਾ ਜਾ ਕਹਿ ਦਈਏ ਵੀ ਰਾਮਚੰਦਰ ਹੈ, ਤੂੰ ਕ੍ਰਿਸ਼ਨ ਹੈ, ਜਾਂ ਤੂੰ ਵਿਸ਼ਨੂੰ ਹੈ, ਜਾਂ ਸ਼ਿਵ ਜੀ ਹੈ, ਜਾਂ ਬ੍ਰਹਮ ਹੈ, ਇਹ ਤੇਰਾ ਰੂਪ ਕਿਸ ਪ੍ਰਕਾਰ ਕਹਿ ਦਈਏ, ਕਿਹਾ ਨਹੀਂ ਜਾ ਸਕਦਾ ਤੇਰਾ ਸਰੂਪ।
ਇਕਤ ਰੂਪ ਫਿਰਹਿ ਪਰਛੰਨ,
ਅੰਦਰੋਂ ਇੱਕੋ ਹੀ ਜੋਤੀ ਸਰੂਪ ਹੈ ਤੂੰ, ਤੇ ਫਿਰੇ ਪਰਛੰਨਾ ਜੀਆ ਚ ਛਿਨ ਛਿਨ ਭਿੰਨ ਭਿੰਨ ਹੋ ਕੇ ਸਾਰੇ ਬੁੱਧੀਆਂ ਦੇ ਵੱਖੋ ਵੱਖਰੀ ਪ੍ਰਛਿੰਨਤਾ ਕਰਕੇ ਅਵਤਾ ਕਰਨ ਅਵਛਿੰਨ ਹੋ ਕੇ ਵੱਖੋ ਵੱਖਰਾ ਜੀਆਂ ਜੀਵ ਬਣਿਆ ਫਿਰਦਾ ਹੈ। ਫਿਰੇ ਅਵਛਿੰਨਾ ਸਾਰਿਆਂ ਨੇ ਮਿਲਿਆ ਹੋਇਆ ਤੁਰਿਆ ਫਿਰਦਾ ਹੈ, ਛਿਨ ਛਿਨ ਭਿੰਨ ਭਿੰਨ ਹੋ ਕੇ ਵੱਖੋ ਵੱਖਰਾ, ਅਤੇ ਇੱਕ ਨੂੰ ਫਿਰੇ ਪ੍ਰਛੰਨਾ ਗੁਪਤ ਹੋ ਕੇ ਸਾਰੇ ਫਿਰ ਰਿਹਾ ਇੱਕੋ ਹੀ ਰੂਪ 'ਚ। ਪ੍ਰਛੰਨਾ ਸੀਮਤਾਈ ਤੋਂ ਪਰੇ ਪ੍ਰਗਟ ਰੂਪ ਹੋ ਕੇ ਵੀ ਇੱਕੋ ਹੀ ਸਰੂਪ ਸਾਰੇ ਫਿਰ ਰਿਹਾ ਹੈ।
ਕੋਇ ਨ ਕਿਸ ਹੀ ਜਿਹਾ।
ਬੜੀ ਚਰਚਾ ਹੈ ਕਿਸੇ ਦੀ ਦਸਤਾਰ, ਗੁਫਤਾਰ, ਰਫਤਾਰ ਇਹ ਰਲਦੀ ਨਹੀਂ, ਕੋਈ ਕਿਸੇ ਜੈਸਾ ਨਹੀਂ ਬਣਾਇਆ ਤੈਂ। ਸਭਨਾਂ ਦੀ ਭਿੰਨ ਭਿੰਨ ਵੱਖੋ ਵੱਖਰੀ ਨਿਰਖ ਹੈ, ਪਰਖ ਹੈ।
ਅੰਡਜ ਜੇਰਜ ਉਤਭੁਜ ਸੇਤਜ,
ਇਹ ਮਹਾਰਾਜ ਆਂਡੇ ਤੋਂ ਪੈਦਾ ਹੋਣ ਵਾਲੀ ਖਾਣੀ, ਜੇਰ ਤੋਂ ਪੈਦਾ ਹੋਣ ਵਾਲੀ ਖਾਣੀ, ਉਤਪਜ ਤਾਹਾਂ ਨੂੰ ਭੂ ਪ੍ਰਿਥਵੀ ਚੋਂ ਪੈਦਾ ਹੋਣ ਵਾਲੇ ਬਿਰਛ ਆਦਿਕ, ਸੇਤਜ ਮੁੜਕੇ ਤੋਂ ਹੋਣ ਵਾਲੀਆਂ ਜੂਨਾਂ,
ਤੇਰੇ ਕੀਤੇ ਜੰਤਾ।
ਇਹ ਚਾਰ ਖਾਣੀਆਂ ਜਿੰਨੇ ਜੀ ਜਾਂਦਾ ਆਪ ਦੇ ਹੀ ਬਣਾਏ ਹੋਏ ਹਨ ਸੱਚੇ ਪਾਤਸ਼ਾਹ।
ਏਕ ਪੁਰਬ ਮੈਂ ਤੇਰਾ ਦੇਖਿਆ,
ਇੱਕ ਪੁਰਬ ਮਹਾਤਮ ਤੇਰਾ, ਇੱਕ ਪੁਰਬ ਪ੍ਰਤਾਪ ਤੇਰਾ, ਇੱਕ ਪੁਰਬ ਅਚਰਜਤਾਈ, ਇਹ ਅਸੀਂ ਤੇਰੀ ਵੇਖੀ ਹੈ।
ਤੂੰ ਸਭਨਾ ਮਾਹਿ ਰਵੰਤਾ।
ਹੇ ਪਰਮੇਸ਼ਰ, ਤੂੰ ਸਾਰਿਆਂ 'ਚ ਹੀ ਰਵਿਆ ਹੈ, ਇਹੋ ਜਿਹਾ ਤੇਰਾ ਮਹਾਤਮ ਹੈ, ਇਹੋ ਜਿਹਾ ਤੇਰਾ ਪ੍ਰਤਾਪ ਹੈ, ਇਹੋ ਜਿਹੀ ਤੇਰੀ ਅਚਰਜਤਾਈ ਹੈ।
ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ,
ਹੇ ਪਰਮੇਸ਼ਰ ਵਾਹਿਗੁਰੂ, ਤੇਰੇ ਗੁਣ ਬੇਅੰਤ ਹਨ, ਮੈਂ ਗਰੀਬ ਨੇ ਇੱਕ ਵੀ ਜਾਣਿਆ ਨਹੀਂ ਹੈ।
ਮੈਂ ਮੂਰਖ ਕਿਛ ਦੀਜੈ।
ਮੈਨੂੰ ਮਹਾਰਾਜ ਸਮਝ ਤੋਂ ਹੀਣੇ ਨੂੰ ਕੁਛ ਕੋਈ ਗੁਣ ਸਰਦਾ ਆਦਿਕ ਬਖਸ਼ੋ, ਜਿਸ ਕਰਕੇ ਆਪਦੇ ਸਰੂਪ ਨੂੰ ਵੇਖ ਸਕੀਏ।
ਪਰਨਵਤ ਨਾਨਕ ਸੁਣ ਮੇਰੇ ਸਾਹਿਬਾ,
ਪਰਮਵਤ ਬੇਨਤੀ ਪੂਰਵਕ ਕਹਿਣ ਦੀ ਜਾਚ ਗੁਰੂ ਨਾਨਕ ਸਾਹਿਬ ਆਪਾਂ ਨੂੰ ਦੱਸਦੇ ਆ ਕਿ ਉਹ ਇਹ ਅਧਿਕਾਰੀ ਬੇਨਤੀ ਕਰੋ। ਬੇਨਤੀ ਪੂਰਵਕ ਕਹਿੰਦੇ ਆ, ਮੇਰੇ ਸਾਹਿਬਾ ਅਕਾਲ ਪੁਰਖ ਮਾਲਕ,
ਦੁਬਦਾ ਪੱਥਰ ਲੀਜੈ।
ਇਹ ਮਹਾਰਾਜ ਪਾਪਾਂ ਕਰਕੇ ਭਾਰੇ, ਜੇ ਤਾਂ ਸਮੁੰਦਰ ਸਾਗਰ ਨੀਰ ਭਰਿਆ ਤੈਤੇ ਔਗਣ ਹਮਾਰੇ, ਦਇਆ ਕੀ ਕਰੋ ਕਿ ਮੇਰੇ ਪਾਵੋ ਡੁੱਬਦੇ ਪੱਥਰ ਤਾਰੇ। ਅਸੀਂ ਵੀ ਪੱਥਰ ਦੀ ਨਹੀਂ ਆਈ, ਪਾਪਾਂ ਕਰਕੇ ਡੁੱਬ ਰਹੇ ਹਾਂ, ਸਾਨੂੰ ਕਿਰਪਾ ਕਰਕੇ ਭਗਤੀ ਰੂਪ ਬੇੜੀ ਤੇ ਚੜਾ ਕੇ ਰੱਖ ਲਓ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿਓ।
ਸੋਰਠ ਮਹੱਲਾ ਪਹਿਲਾ। ਹਉ ਪਾਪੀ ਪਤਿਤ ਪਰਮ ਪਾਖੰਡੀ।
ਫੇਰ ਮਹਾਰਾਜ ਸਾਹਿਬ ਨਿਮਰਤਾ ਕਹਿੰਦੇ ਆ, ਕਦੇ ਗੁਣਾਂ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਗਰੀਬੀ 'ਚ ਰਹਿਣਾ ਚਾਹੀਦਾ। ਇਹ ਜਾਚ ਦੱਸਦੇ ਹੋਏ ਮਹਾਰਾਜ ਫਰਮਾਉਂਦੇ ਹਨ,
ਹਉ ਪਾਪੀ ਪਤਿਤ ਪਰਮ ਪਾਖੰਡੀ,
ਹੇ ਮਹਾਰਾਜ ਮੈਂ ਪਾਪਾਂ ਨੂੰ ਕਰਨ ਵਾਲਾ ਪਾਪੀ ਹਾਂ, ਤੂੰ ਪਾਪਾਂ ਨੂੰ ਬਖਸ਼ਣ ਵਾਲਾ ਪਤਿਤ ਪਾਵਨ ਹੈ।
ਪਰਮ ਪਾਖੰਡੀ।
ਮੈਂ ਮਹਾਰਾਜ ਵੱਡਾ ਪਖੰਡੀ ਹਾਂ। ਇੱਕ ਤਾਂ ਪਖੰਡੀ ਹੁੰਦੇ ਨਾ ਆਪਦਾ ਤੇਲ ਤੋਰਨ ਵਾਸਤੇ, ਅਸੀਂ ਵੱਡੇ ਪਖੰਡੀ ਹਾਂ, ਦੁਨੀਆ ਨੂੰ ਠੱਗ ਠੱਗ ਕੇ ਗੁਰੂ ਬਣ ਬਣ ਕੇ ਲੋਕਾਂ ਨੂੰ ਠੱਗ ਰਹੇ ਹਾਂ। ਇਹ ਸਾਡੀ ਹਾਲਤ ਹੈ ਲੋਕਾਂ ਦੀ। ਥਾਂ ਥਾਂ ਗੱਦੀਆਂ ਲਾ ਕੇ ਬੈਠੇ ਆ, ਗੁਰੂ ਬਣੇ ਵੀ ਮੈਂ ਪੂਰਾ ਮੰਤਰ ਦਿੰਦਾ, ਮੈਂ ਉਪਦੇਸ਼ ਦਿੰਦਾ, ਇਉਂ ਵੱਡੇ ਪਖੰਡੀ ਹੋ ਰਹੇ ਹੈ। ਤੂੰ ਅੰਤਰਜਾਮੀ ਹੈ ਮਹਾਰਾਜ, ਸਾਡੀ ਹਾਲਤ ਨੂੰ ਜਾਣਨ ਵਾਲਾ।
ਤੂੰ ਨਿਰਮਲ ਨਿਰੰਕਾਰੀ,
ਕੋਈ ਨਿਹਕਲੰਕ ਬਣਿਆ ਬੈਠਾ, ਕੋਈ ਨਿਰਾਕਾਰ ਬਣਿਆ ਬੈਠਾ, ਹੱਥ ਦੇ ਹੈ ਦੋ ਚੌੜੇ ਜਿਹੇ ਕਰਕੇ ਵਿਚਾਲੇ ਆਕਾਸ਼, ਕਹਿੰਦੇ ਕਿ ਇਹਦਾ ਨਾਮ ਨਿਰਾਕਾਰ ਹੈ। ਇਹ ਗਾਂਹ ਬੁੱਕਾਂ ਦੇ ਅੰਦਰ ਲਿਆ ਕੇ ਚੀਜ਼ ਨੂੰ ਕਹਿੰਦੇ ਆਹ ਨਿਰੰਕਾਰ ਹੈ, ਇਹ ਵਿਖਾਉਂਦੇ ਆ ਨਿਰੰਕਾਰ ਨੂੰ। ਸੋ ਇਉਂ ਪਤਾ ਨਹੀਂ ਵੀ ਸਾਡੇ ਆਕਾਰ ਦੀ ਕੀ ਹਾਲਤ ਹੈ, ਮਾਸ ਸ਼ਰਾਬ ਬਿਨਾਂ ਗੱਲ ਹੀ ਨਹੀਂ ਕਰਦੇ।
ਤੂੰ ਨਿਰਮਲ ਨਿਰੰਕਾਰੀ।
ਤੂੰ ਨਿਰਮਲ ਸੁੱਧ ਸਰੂਪ ਹੈ ਮਹਾਰਾਜ, ਅਸੀਂ ਮੈਲੇ ਹਾਂ। ਤੂੰ ਨਿਰੰਕਾਰੀ, ਅਸੀਂ ਆਕਾਰਾਂ ਵਿੱਚ ਫਸੇ ਹੋਏ ਹਾਂ। ਇਹ ਕਹਾਉਂਦੇ ਨਿਰੰਕਾਰੀ ਹੈ, ਨਿਰੇ ਆਕਾਰ 'ਚ ਹੀ ਫਸੇ ਹੋਏ।
ਅੰਮ੍ਰਿਤ ਚਾਖ ਪਰਮ ਰਸ ਰਾਤੇ।
ਹੇ ਮਹਾਰਾਜ, ਜਿਨ੍ਹਾਂ ਨੇ ਆਪਦੇ ਅੰਮ੍ਰਿਤ ਨਾਮ ਨੂੰ ਚੱਖਿਆ ਹੈ, ਉਹ ਪਰਮ ਰਸ ਬ੍ਰਹਮਾਨੰਦ ਦੇ ਵਿੱਚ ਵੱਡਾ ਰਸ, ਜਿਹਦੇ ਰਸ ਦੇ ਤੁਲ ਕੋਈ ਹੋਰ ਰਸ ਨਾ ਹੋਵੇ, ਇਸ ਰਸ ਵਿੱਚ ਰੰਗੇ ਗਏ।
ਠਾਕੁਰ ਸ਼ਰਨ ਤੁਮਾਰੀ।
ਹੇ ਠਾਕੁਰ, ਆਪ ਦੀ ਸ਼ਰਨ ਹੈ। ਸੀ ਤਾਂ ਸਾਡੇ ਚ ਇੰਨੇ ਔਗਣ, ਪਰ ਅੰਮ੍ਰਿਤ ਨਾਮ ਨੂੰ ਚਖਾ ਕੇ ਧਾਰਨ ਕਰਾ ਕੇ ਬ੍ਰਹਮਾਨੰਦ ਰੂਪੀ ਰਸ ਸਾਨੂੰ ਰੰਗ ਦਿੱਤਾ ਬ੍ਰਹਮਾਨੰਦ ਰਸ 'ਚ। ਇਸ ਕਰਕੇ ਹੇ ਮਹਾਰਾਜ ਆਪ ਦੀ ਸ਼ਰਨ ਹਾਂ।
ਕਰਤਾ ਤੂੰ ਮੈਂ ਮਾਨ ਨਿਮਾਣੇ,
ਹੇ ਕਰਤਾ ਪੁਰਖ, ਤੂੰ ਮੇਰੇ ਨਿਮਾਣੇ ਦਾ ਮਾਣ ਤੂੰ ਹੀ ਹੈ ਸੱਚੇ ਪਾਤਸ਼ਾਹ। ਸਾਡਾ ਦੁਨੀਆ 'ਚ ਕੀ ਮਾਣ ਸੀ ਸੱਚੇ ਪਾਤਸ਼ਾਹ, ਨਿਮਾਣਿਆਂ ਨੂੰ ਮਾਣ ਦੇਣ ਵਾਲੇ ਤੁਸੀਂ ਹੋ।
ਮਾਨ ਮਹਤ ਨਾਮ ਧਨ ਪੱਲੇ।
ਅਸੀਂ ਤਾਂ ਮਹਾਰਾਜ ਹੋਰ ਮਾਣ ਨਹੀਂ ਕੋਈ ਸਮਝਦੇ। ਮਹਾ ਮਾਣ ਤੇ ਮਹੱਤ ਵੱਡਾ ਮੁਰਾਤਵਾ ਇਹੋ ਹੀ ਸਮਝਦੇ ਜੇ ਸਾਡੇ ਪੱਲੇ 'ਚ ਨਾਮ ਰੂਪੀ ਧਨ ਹੋਵੇ। ਜੇ ਤੇਰਾ ਨਾਮ ਰੂਪੀ ਧਨ ਪੱਲੇ ਹਿਰਦੇ 'ਚ ਹੋਵੇ ਤਾਂ ਵੱਡਾ ਮਹਾਨ ਮਾਣ ਹੈ, ਦੁਨੀਆ 'ਚ ਸਤਿਕਾਰ ਹੈ ਤੇ ਵੱਡਾ ਇਹੋ ਮਰਤਬਾ ਹੈ।
ਸਾਚੈ ਸ਼ਬਦ ਸਮਾਣੇ।
ਜੋ ਸੱਚੇ ਗੁਰਾਂ ਦੇ ਸ਼ਬਦ ਕਰਕੇ ਤੇਰੇ ਸਰੂਪ ਵਿੱਚ ਸਮਾ ਚੁੱਕੇ ਹੈ, ਅਭੇਦ ਹੋ ਗਏ ਹੈ ਵਾਹਿਗੁਰੂ।
ਰਹਾਉ ਤੂੰ ਪੂਰਾ ਹਮ ਊਰੇ ਹੋਛੇ,
ਤੂੰ ਮਹਾਰਾਜ ਪੂਰਨ ਹੈ, ਸਾਰੇ ਵਿਆਪਕ ਹੈ। ਅਸੀਂ ਮਹਾਰਾਜ ਊਰੇ ਹਾਂ, ਊਣੇ ਹਾਂ, ਗੁਣਾਂ ਤੋਂ ਰਹਿਤ ਹਾਂ ਸੱਚੇ ਪਾਤਸ਼ਾਹ। ਫਿਰ ਤੂੰ ਗੰਭੀਰਤਾ ਵਾਲਾ ਹੈ, ਅਸੀਂ ਮਹਾਰਾਜ ਹੋਛੇ ਸੁਭਾਅ ਵਾਲੇ, ਤੁੱਛ ਸੁਭਾਅ ਵਾਲੇ ਐਵੇਂ ਘਬਰਾ ਜਾਂਦੇ ਹਾਂ।
ਤੂੰ ਗੌਰਾ ਹਮ ਹੌਰੇ।
ਤੁਸੀਂ ਮਹਾਰਾਜ ਗੌਰੇ ਭਾਰੇ ਹੋ, ਗੌਰਵਤਾ ਵਾਲੇ ਹੋ, ਵਡਿਆਈ ਵਾਲੇ ਹੋ। ਅਸੀਂ ਹੌਲੇ ਹਾਂ, ਹਲਕੇ ਹਾਂ, ਲੋਭ ਦੇ ਵਿੱਚ ਹੌਲੇ ਹੋਏ ਤੁਰੇ ਫਿਰਦੇ ਹਾਂ, ਆੜ ਆੜ ਕੋ ਫਿਰ ਝੂੜਦੇ।
ਤੁਧ ਹੀ ਮਨ ਰਾਤੇ ਅਹਨਿਸ ਪਰਭਾਤੇ।
ਹੇ ਸੱਚੇ ਪਾਤਸ਼ਾਹ, ਤੁਹਾਡੇ ਵਿੱਚ ਜਿਨ੍ਹਾਂ ਦਾ ਮਨ ਰੰਗਿਆ ਹੋਇਆ ਰਾਤ ਨੂੰ ਵੀ ਤੇ ਦਿਨੇ ਵੀ, ਉਹਨਾਂ ਨੂੰ ਪ੍ਰਭਾਤੇ ਪਰ ਵਿਸ਼ੇਸ਼ ਕਰਕੇ ਭਾਂਤ ਪ੍ਰਤੀਤੀ ਹੋ ਜਾਂਦੀ ਹਸਤੀ ਭਾਂਤੀ ਪੇਤਾ ਸਰੂਪ ਦੀ। ਉਹਨਾਂ ਨੂੰ ਮਾਰਾ ਪ੍ਰਭਾਤ ਦਿਨ ਚੜ੍ਹ ਜਾਂਦਾ, ਰਾਤ ਦਿਨੇ ਬ੍ਰਹਮ ਗਿਆਨ ਦਾ ਐਸਾ ਕੋਟ ਸੂਰ ਨਾਨਕ ਪ੍ਰਗਾਸ। ਇਹ ਪਰ ਵਿਸ਼ੇਸ਼ ਕਰਕੇ ਭਾਂਤੇ ਸਾਰੇ ਨੂੰ ਪ੍ਰਤੀਤ ਕਰਨ ਵਾਲੇ ਪ੍ਰਗਟ ਹੋ ਜਾਂਦੇ ਉਹਨਾਂ ਨੂੰ।
ਹਰ ਰਸਨਾ ਜਪ ਮਨ ਰੇ,
ਅਤੇ ਮਨ ਨੂੰ ਸਿੱਖਿਆ ਦਿੰਦੇ ਰਹੇ ਨੇ, ਮਨਾ ਤੂੰ ਵੀ ਜਪਿਆ ਕਰ, ਹੇ ਰਸਨਾ ਤੂੰ ਵੀ ਹਰੀ ਨੂੰ ਜਪਣਾ ਕਰ। ਮਨ ਕਰਕੇ ਭਾਈ ਸਿਰੋਮਣੀ ਹਰੀ ਦੀ ਰਸਨਾ ਸਰੀਰ ਕਰਕੇ ਮਨ ਕਰਕੇ ਜਾਪ ਕਰੀਏ।
ਤੁਮ ਸਾਚੇ ਹਮ ਤੁਮ ਹੀ ਰਾਚੇ।
ਹੇ ਮਹਾਰਾਜ, ਆਪ ਸੱਚ ਸਰੂਪ ਹੋ, ਅਸੀਂ ਤੁਹਾਡੇ ਵਿੱਚ ਹੀ ਪ੍ਰੇਮ ਨਾਲ ਰੰਗੇ ਹੋਏ ਹਾਂ।
ਸ਼ਬਦ ਭੇਦ ਪੁਨ ਸਾਚੇ,
ਜਿਨ੍ਹਾਂ ਨੂੰ ਸ਼ਬਦ ਕਰਕੇ ਮਨ ਬਿੰਨ ਲਿਆ ਹੈ,
ਸ਼ਬਦ ਭੇਦ ਪੁਨ ਸਾਚੇ।
ਜਿਨ੍ਹਾਂ ਨੂੰ ਸ਼ਬਦ ਦਾ ਭੇਤ ਆ ਗਿਆ, ਸ਼ਬਦ ਨਾਲ ਬਿੰਨ ਲਿਆ, ਮਨ ਦੀ ਦ્વੈਤ ਨੂੰ ਮੇਟਦਾ ਹੈ, ਉਹਨਾਂ ਉਹ ਵੀ ਸੱਚੇ ਹੀ ਹੋ ਗਏ, ਤੇਰਾ ਸਰੂਪ ਹੀ ਹੋ ਗਏ। ਸ਼ਬਦ ਬ੍ਰਹਮ ਦੇ ਜਿਹੜੇ ਭੇਤੀ ਹੋਏ ਹੈ, ਜਾਣੂ ਹੋਏ ਹੈ, ਉਹ ਵੀ ਸੱਚ ਸਰੂਪ ਹੀ ਹੋ ਗਏ ਪੁਨ੍ਹਾਂ।
ਅਹਨਿਸ ਨਾਮ ਰਤੇ ਸੇ ਸੂਚੇ,
ਇਹ ਭਾਈ ਜਿਹੜੇ ਰਾਜ ਨੇ ਮਹਾਰਾਜ ਦੇ ਨਾਮ 'ਚ ਰੰਗੇ ਰਹਿੰਦੇ ਹੈ, ਉਹ ਸੁੱਚੇ ਹਿਰਦੇ ਵਿਸ਼ਿਆਂ ਕਰਕੇ ਮੈਲੇ ਨਹੀਂ ਉਹ ਹੋਏ।
ਮਰ ਜਨਮੇ ਸੇ ਕਾਚੇ।
ਜਿਹੜੇ ਜੰਮਣ ਮਰਨ ਵਾਲਿਆਂ ਦੀ ਪੂਜਾ ਕਰਦੇ ਉਹ ਕੱਚੇ ਆਦਮੀ ਹਨਗੇ। ਸੋ ਮਰ ਜਨਮੇ ਸੇ ਕਾਚੇ, ਜਿਹੜੇ ਕੱਚੇ ਪੁਰਖ ਹੋਏ ਵਿਸ਼ਿਆਂ 'ਚ ਲੱਗੇ ਹੋਏ, ਉਹ ਜੰਮਦੇ ਮਰਦੇ ਰਹਿੰਦੇ, ਮੁਕਤ ਨਹੀਂ ਹੋ ਸਕਦੇ।
ਅਵਰ ਨਾ ਦੀਸੈ ਕਿਸ ਸਾਲਾਹੀ,
ਅਸੀਂ ਮਹਾਰਾਜ ਇਸ ਕਰਕੇ ਹੋਰ ਕਿਹਨੂੰ ਵੇਖੀਏ, ਹੋਰ ਦਿਸਦਾ ਹੀ ਨਹੀਂ ਆਪ ਤੋਂ ਬਿਨਾਂ, ਕਿਹਦੀ ਸਿਫਤ ਕਰੀਏ ਆਪ ਤੋਂ ਬਿਨਾਂ।
ਤਿਸਹਿ ਸਰੀਕ ਨਾ ਕੋਈ।
ਇਸ ਆਪ ਦਾ ਕੋਈ ਸਰੀਕਾ ਕਰਨ ਵਾਲਾ ਨਹੀਂ ਕੋਈ। ਜੇ ਬਾਵੇ ਆਲੂ ਨੂੰ ਸਰੀਕਾ ਕਰਕੇ ਭਿੱਤ ਚੋਂ ਸ਼ੈਤਾਨ ਨੂੰ ਦੇ ਦਿੱਤਾ ਸੀ, ਐਂ ਤੁਹਾਡਾ ਸਰੀਕਾ ਕਰਨ ਵਾਲਾ ਕੌਣ ਹੈ? ਬੇਵਜ਼ੀਰ ਹੈ ਤੂੰ।
ਪ੍ਰਣਵਤ ਨਾਨਕ ਦਾਸਨ ਦਾਸਾ,
ਸ੍ਰੀ ਗੁਰੂ ਸਾਹਿਬ ਬੇਨਤੀ ਪੂਰਵਕ ਕਹਿੰਦੇ ਹਨ, ਹੇ ਸੱਚੇ ਪਾਤਸ਼ਾਹ, ਆਪ ਦੇ ਦਾਸਾਂ ਦੇ ਦਾਸ ਹਾਂ, ਜਿਨ੍ਹਾਂ ਨੂੰ ਗੁਰਮਤਿ ਦੁਆਰਾ ਜਾਣਿਆ ਤੇਰੇ ਸਰੂਪ ਨੂੰ ਸੋਈ, ਉਹ ਵੀ ਗੁਰ ਵਾਹਿਗੁਰੂ ਤੇਰਾ ਰੂਪ ਹੀ ਹੋ ਗਏ, ਤੇਰੇ ਵਿੱਚ ਭੇਦ ਹੋ ਗਏ ਹਨ।
ਗੁਰਮਤਿ ਜਾਣਿਆ ਸੋਈ।